ਘਰ ਸੀਗਾ ਬੁੱਟਰ ਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਹਾਂਜੀ, ਆਹ ਆਪਣੇ ਅੱਜ ਪ੍ਰੋਗਰਾਮ ਹੈਗਾ ਏ, ਗੁਆਂਢ 'ਚ ਬੱਚਾ ਆਪਣਾ, ਬੇਟੀ ਬਾਹਰ ਗਈ ਵੀ ਸੀ ਕੈਨੇਡਾ, ਮੇਰੀ ਬੇਟੀ ਦੀ ਫਰੈਂਡ ਆ ਤੇ ਊਂ ਵੀ ਆਪਾਂ ਆਪਦੇ ਘਰਾਂ 'ਚ ਹੀ ਆ ਸੀ ਤੇ ਬੱਚਾ ਉਹਦਾ ਬਾਬੇ ਜੀ ਦੀ ਕਿਰਪਾ ਨਾਲ ਹੋਇਆ ਏ ਤੇ ਮਤਲਬ ਕਿ ਪ੍ਰਮਾਤਮਾ ਨੇ ਸੋਹਣੀ ਸੁਣੀ ਆ ਤੇ ਧੀ ਰਾਣੀ ਨੇ ਜਨਮ ਲਿਆ ਏ, ਧੀ ਰਾਣੀ ਹੋਈ ਆ ਬੇਟੀ। ਤੇ ਬੇਟੀ ਦੇ ਸੀ ਇਹਨਾਂ ਨੇ ਪਹਿਲਾਂ ਉੱਥੇ ਸਹੁਰੇ ਬੰਨੇ ਉਹਦੇ, ਕੀ ਆਪਣਾ ਬੁੱਟਰ ਪਿੰਡ ਆ ਮੈਨੂੰ ਲੱਗਦਾ, ਤੇ ਉੱਥੇ ਬੰਨੇ ਬੁੱਟਰ ਵੀ ਹਾਂ, ਬੁੱਟਰ ਪਿੰਡ ਹੈ ਨਾ, ਉੱਥੇ ਬੰਨੇ ਹੈਗੇ ਆ। ਤੇ ਹੁਣ ਇਹਨਾਂ ਨੇ ਘਰੇ ਇੱਥੇ ਆਪਦੇ ਕੁੜੀ ਦੇ ਮਤਲਬ ਨਾਨਕੇ ਘਰ ਹੈ ਨਾ, ਜਿਹੜਾ ਬੱਚਾ ਹੋਇਆ ਉਹਦੇ ਨਾਨਕੇ ਆ ਇਸ ਘਰ 'ਚ, ਤੇ ਇਹਦੇ ਆਪਾਂ ਇੱਥੇ ਸੀ ਬੰਨ ਰਹੇ ਆ ਇੱਥੇ ਸਾਰੇ ਜਾਣੇ ਆ ਤੇ ਰਲ ਮਿਲ ਕੇ। ਬੇਟੀ ਦੇ ਧੀਆਂ ਕਿਸੇ ਨਾਲੋਂ ਘੱਟ ਨਹੀਂ ਹੁੰਦੀਆਂ ਗੀਆਂ ਤੇ ਧੀ ਤੇ ਪੁੱਤ ਦੋਨੇ ਸੇਮ ਹੀ ਹੁੰਦੇ ਆ। ਹੁਣ ਕੋਈ ਮਤਲਬ ਕਿ ਨਹੀਂ ਕਰਦਾ ਹੈਗਾ ਗਾ ਵਿਚਾਰ ਵੀ ਬੱਚੀਆਂ ਦੇ ਜਾਂ ਬੱਚੀ ਤੇ ਬੱਚੇ ਦੇ ਵਿੱਚ ਫਰਕ ਨਹੀਂ ਹੁਣ ਕੋਈ ਰੱਖਿਆ ਜਾਂਦਾ ਗਾ। ਹੁਣ ਧੀਆਂ ਨੂੰ ਮੁੰਡਿਆਂ ਦੇ ਬਰਾਬਰ ਹੀ ਰੱਖਿਆ ਜਾਂਦਾ। ਬਹੁਤ ਬੁਲੰਦੀਆਂ ਛੂੰਹਦੀਆਂ ਧੀਆਂ ਤੇ ਪ੍ਰਮਾਤਮਾ ਅੱਗੇ ਦੁਆ ਕਰਦੇ ਆ ਵੀ ਇਹ ਬੱਚੀ ਦੀ ਵੀ ਪ੍ਰਮਾਤਮਾ ਲੰਬੀ ਉਮਰ ਕਰੇ, ਮਾਂ ਪਿਓ ਨੂੰ ਤੰਦਰੁਸਤੀ ਦੇਵੇ ਤੇ ਇਹ ਬੱਚੀ ਵੀ ਵੱਡੀ ਹੋ ਕੇ ਹੋਰ ਵੀ ਆਪਦੇ ਮਾਂ ਪਿਓ ਦਾ ਨਾਮ ਚਮਕਾਵੇ। ਤੇ ਆਪਾਂ ਵਧੀਆ ਮਾਹੌਲ, ਸਾਰੇ ਜਾਣੇ ਇੱਥੇ ਲੱਗੇ ਹੋਏ ਆ, ਸਾਰੇ ਜਣੇ ਆਈ ਜਾਂਦੇ ਆ ਜਿਵੇਂ ਜਿਵੇਂ ਘਰਾਂ ਦੇ ਹੈਗੇ ਆ ਕਿਹਾ ਹੋਇਆ। ਤੇ ਇੱਧਰ ਸਾਡੀਆਂ ਅਸੀਂ ਵੀ ਬੈਠੇ ਆ, ਦੇਖ ਸਕਦੇ ਇੱਧਰ ਅਸੀਂ ਵੀ ਬੈਠੇ ਆ, ਅਸੀਂ ਵੀ ਬੈਠੇ ਆ ਤੇ ਅਸੀਂ ਛਾਂ 'ਚ ਬੈਠੇ ਆ ਤੇ ਬੀਬੀਆਂ ਇੱਧਰ ਧੁੱਪ 'ਚ ਬੈਠੀਆਂ ਹੈਗੀਆਂ। ਤੇ ਸੋਚਿਆ ਵੀ ਨਾਲੇ ਲੋਕਾਂ ਨੂੰ ਪਤਾ ਲੱਗੇ, ਸੁਨੇਹਾ ਮਿਲੇ ਇੱਕ। ਵੈਸੇ ਬਹੁਤ ਲੋਕ ਜਾਗਰੂਕ ਹੈਗੇ ਆ ਹੁਣ ਤੇ ਬਹੁਤ ਜ਼ਿਆਦਾ ਮਤਲਬ ਬਈ ਹੁਣ ਫਰਕ ਆ ਵੀ ਅੱਗੇ ਵਾਂਗੂ ਨਹੀਂ ਕੀਤਾ ਜਾਂਦਾ, ਜਿਵੇਂ ਅੱਗੇ ਅਨਪੜ੍ਹਤਾ ਸੀਗੀ, ਲੋਕ ਨਹੀਂ ਸੀ ਉਹਨਾਂ ਹਨਾ, ਹਾਂ, ਮਤਲਬ ਜਦੋਂ ਬੱਚੀ ਹੁੰਦੀ ਸੀ ਹਾਏ ਕਹਿੰਦੇ ਸੀ, ਹਾਏ ਫਲਾਨੇ ਦੀ ਕੁੜੀ ਹੋ ਗਈ ਹਨਾ। ਤੇ ਹੁਣ ਲੋਕ ਕਾਫੀ ਜਾਗਰੂਕ ਹੋਏ ਹੋਏ ਆ। ਤੇ ਆ ਦੇਖੋ, ਆ ਡੌਗ ਆ, ਛੋਟੀ ਬੱਚੀ, ਤੇ ਇਹ ਵੀ ਨਾਲ ਇੰਜੋਏ ਕਰਦੀ ਆ। ਤੇ ਹੁਣ ਲੋਕ ਜਾਗਰੂਕ ਆ ਤੇ ਹੁਣ ਇਦਾਂ ਕਰਕੇ ਕੋਈ ਨਹੀਂ ਧੀਆਂ ਦਾ ਫਰਕ ਨਹੀਂ ਕਰਦੇ ਗੇ। ਤੇ ਤੁਸੀਂ ਵੇਖ ਸਕਦੇ ਹੋ ਪੂਰਾ ਵਧੀਆ ਚਹਿਲ ਪਹਿਲ ਆ ਤੇ ਵਧੀਆ ਡੈਕੋਰੇਟ ਜੇ ਕੀਤੇ ਹੋਏ ਆ ਸਨੀ ਉਹਨਾਂ ਨੇ। ਨੇੜੇ ਤੋਂ ਕਰਕੇ ਦਿਖਾ ਦਿੰਦੇ ਆ, ਜ਼ੂਮ ਕਰਕੇ ਬਣੀ ਜਾ ਰਹੇ ਆ। ਤੇ ਇਹ ਰੈੱਡ ਸੂਟ ਵਾਲੀ ਗੁੜੀਆ ਜਿਹੜੀ ਸਾਡੀ ਇਹ ਹੈਗੀ ਆ, ਮਾਸੀ ਬਣੀ ਆ, ਮਤਲਬ ਕਿ ਇਹਦੇ ਗੁੜੀਆ ਦੇ ਡੈਡੀ ਦੇ ਜਿਹੜੇ ਦੂਜੇ ਬ੍ਰਦਰ ਆ ਉਹਨਾਂ ਦੇ ਦੋਹਤਾ ਹੋਇਆ।
ਫਿਰ ਮੈਂ ਕਿਹਾ ਚਲੋ ਤੁਹਾਨੂੰ ਆਪਾਂ ਦਿਖਾ ਦਿੰਦੇ ਹੈਗੇ ਹਾਂ ਥੋੜ੍ਹਾ ਜਿਹਾ ਕਰਕੇ। ਇੱਦਾਂ ਬੀਬੀਆਂ ਸਾਰੀਆਂ ਰਲ ਮਿਲ ਕੇ ਕਰ ਰਹੀਆਂ ਏ ਤਿਆਰੀ ਤੇ ਸਾਰੇ ਹੌਲੀ ਹੌਲੀ ਆਈ ਜਾਈ ਜਾਂਦੇ ਆ। ਤੇ ਉਹ ਕੁੜੀ ਦੀ ਛੋਟੀ ਨਾਨੀ ਆ, ਵੱਡੀ ਨਾਨੀ ਬੇਟੀ ਜਿਹੜੀ ਹੋਈ ਆ ਉਹਦੀ ਉੱਥੇ ਹੀ ਆ। ਸਤਿ ਸ਼੍ਰੀ ਅਕਾਲ। ਤੇ ਦੇਖੋ ਤੁਸੀਂ ਵੀ, ਕੋਈ ਵੀ ਨਾ ਧੀਆਂ ਦੇ ਕਰਮ ਨਹੀਂ ਧੋਣੇ ਚਾਹੀਦੇ ਆਪਾਂ ਨੂੰ ਹੈ ਕਹਿ ਕੇ। ਧੀਆਂ ਵੀ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ। ਬਹੁਤ ਪਰਮਾਤਮਾ ਇਹਨਾਂ ਨੂੰ ਵੀ ਸਮੱਤ ਲਾਉਂਦਾ ਹੈ ਤੇ ਬਹੁਤ ਇਹ ਆਗਿਆਕਾਰ ਹੁੰਦੀਆਂ ਏ ਮਾਂ ਪਿਓ ਦੇ। ਕਹਿੰਦੇ ਹੁੰਦੇ ਆ, ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਧੀਆਂ ਬਹੁਤ ਨੇੜੇ ਹੁੰਦੀਆਂ ਮਾਂ ਪਿਓ ਦੇ, ਬਹੁਤ ਦੁੱਖ ਸੁੱਖ ਦੇ ਵਿੱਚ ਧੀਆਂ ਜਿਹੜੀਆਂ ਹੈਗੀਆਂ ਸਾਥ ਦਿੰਦੀਆਂ ਮਾਂ ਪਿਓ ਦਾ। ਤੇ ਪਰਮਾਤਮਾ ਬੱਚਾ ਦੇਵੇ, ਹਰ ਇੱਕ ਨੂੰ ਦੇਵੇ, ਚਾਹੇ ਧੀ ਦੇਵੇ ਚਾਹੇ ਪੁੱਤ ਦੇਵੇ, ਚਲੋ ਉਹ ਤਾਂ ਕਿਸਮਤ ਆਪਦੀ ਆਪਦੀ ਆ, ਹੈ ਨਾ। ਤੇ ਇੱਦਾਂ ਕਰਕੇ ਫਿਰ ਆਪਾਂ ਬਣਾਈ ਵੀਡੀਓ। ਵੀਡੀਓ ਬਣਾ ਕੇ ਆਪਾਂ ਸਾਰਿਆਂ ਨੂੰ ਇੱਕ ਸੁਨੇਹਾ ਦੇ ਰਹੇ ਹਾਂ ਵੀ ਆਪਾਂ ਸਾਰੇ ਧੀਆਂ ਦਾ ਸਤਿਕਾਰ ਕਰੀਏ, ਪੁੱਤਾਂ ਵਾਂਗੂ ਪਿਆਰ ਕਰੀਏ ਤੇ ਧੀਆਂ ਦਾ ਆਪਾਂ ਆਉਣ ਤੇ welcome ਕਰੀਏ, ਜਸ਼ਨ ਮਨਾਈਏ, ਖੁਸ਼ੀ ਮਨਾਈਏ, ਕਿਉਂਕਿ ਇਹਨਾਂ ਤੋਂ ਬਿਨਾਂ ਵੀ ਬੰਦੇ ਦੀ ਜਿਹੜੀ ਹੈਗੀ ਆ ਅਧੂਰੀ ਹੈਗੀ ਆ। ਮਤਲਬ ਕਿ ਜੇ ਧੀਆਂ ਹੋਣਗੀਆਂ ਤਾਂ ਹੀ ਅਗਾਂਹ ਸੰਤਾਨ ਤੇ ਤਾਂ ਹੀ ਅਗਾਂਹ ਵਾਧਾ ਹੋਊਗਾ। ਜੇ ਸਾਡੀਆਂ ਧੀਆਂ ਅੱਜ ਅਸੀਂ ਵਿਆਹੀਆਂ, ਗਾਂਹ ਜਾ ਕੇ ਧੀਆਂ ਨੇ ਬੱਚਿਆਂ ਨੂੰ ਜਨਮ ਦਿੱਤਾ ਏ, ਤੇ ਜੇ ਧੀਆਂ ਹੀ ਖਤਮ ਹੋ ਗਈਆਂ ਤਾਂ ਸਾਰੇ ਉਦੋਂ ਗਾਂਹ ਰਿਸ਼ਤੇ ਨਾਤੇ ਕੀ ਬਣਨਗੇ, ਕਿਹੜਾ ਬਣੂਗਾ? ਸਾਰਾ ਕੁਛ ਹੀ ਖਤਮ ਹੋ ਜਾਊਗਾ, ਹੈ ਨਾ। ਤੇ ਇੱਕ ਧੀ ਜਦੋਂ ਜੰਮਦੀ ਆ, ਉਹ ਧੀ ਪਹਿਲਾਂ ਕਿਸੇ ਦੀ ਧੀ ਬਣਦੀ ਆ, ਫਿਰ ਉਹ ਕਿਸੇ ਦੀ ਭੈਣ ਬਣਦੀ ਆ, ਫਿਰ ਉਹ ਵੱਡੀ ਹੋ ਕੇ ਰਿਸ਼ਤਿਆਂ 'ਚ ਬਦਲਦੀ ਜਾਂਦੀ ਆ, ਜਿਵੇਂ ਕਿ ਵਿਆਹ ਕਰਦੇ ਆ ਪਤਨੀ ਬਣਦੀ ਆ, ਹੈ ਨਾ, ਤੇ ਕਿਸੇ ਦੀ ਨੂੰਹ ਬਣਦੀ ਆ, ਤੇ ਇੱਦਾਂ ਰਿਸ਼ਤੇ ਗਾਂਹ ਦੀ ਗਾਂਹ, ਤੇ ਫਿਰ ਉਹ ਇੱਕ ਦਿਨ ਖੁਦ ਵੀ ਮਾਂ ਬਣਦੀ ਆ। ਇੱਦਾਂ ਕਰਕੇ ਪਰਮਾਤਮਾ ਦੁਆ ਕਰਦੇ ਆ ਵਾਹਿਗੁਰੂ ਅੱਗੇ ਕਿ ਪਰਮਾਤਮਾ ਇਸ ਬੱਚੀ ਦੀ ਲੰਬੀ ਉਮਰ, ਮਾਂ ਬਾਪ ਨੂੰ ਤੰਦਰੁਸਤੀ ਤੇ ਵਿਦੇਸ਼ਾਂ ਦੇ ਵਿੱਚ ਤਰੱਕੀਆਂ ਦੇਣ, ਉੱਚੀਆਂ ਮੰਜ਼ਲਾਂ ਛੂਹਣ ਸਾਰੇ। ਤੇ ਅਗਲੀ ਵਾਰ ਨੂੰ ਫੇਰ ਆਪਾਂ ਹੋਰ ਕੋਈ ਨਵੀਂ ਵੀਡੀਓ ਬਣਾਵਾਂਗੇ। ਤੇ ਤੁਹਾਡਾ ਕੰਮ ਆ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ। ਨੇੜੇ ਕਰਕੇ ਬਣਾ।